ਰਾਹ ਵਿੱਚ ਆਉਣ ਜਾਣ ਵਾਲੇ ਭੋਲੇ ਭਾਲੇ ਰਾਹਗੀਰਾਂ ਤੋਂ ਲੱਖਾਂ ਰੁਪਏ ਦੀ ਕੀਮਤ ਦੇ ਮਹਿੰਗੇ ਮੋਬਾਈਲ ਫੋਨ ਖਰੀਦਣ ਵਾਲੇ ਇੱਕ ਗਿਰੋਹ ਦਾ ਪਰਦਾਫਾਸ਼ ਕਰਦੇ ਹੋਏ ਬਠਿੰਡਾ ਪੁਲਿਸ ਨੇ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਬਠਿੰਡਾ ਪੁਲਿਸ ਨੇ ਦੱਸਿਆ ਹੈ ਕਿ ਉਹਨਾਂ ਵੱਲੋਂ ਰਜਿੰਦਰਾ ਕਾਲਜ ਦੇ ਨਜ਼ਦੀਕ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜੋ ਕਿ ਰਾਹਗੀਰਾਂ ਤੋਂ ਮੋਬਾਈਲ ਫੋਨ ਖੋਹ ਕੇ ਫਰਾਰ ਹੋ ਜਾਂਦੇ ਸੀ ਤੇ ਉਹਨਾਂ ਦੀ ਪੁੱਛ ਪੜਤਾਲ ਤੋਂ ਪਤਾ ਲੱਗਿਆ ਹੈ ਕਿ ਇਹ ਦੋਵੇਂ ਵਿਅਕਤੀ ਅੱਗੇ ਇੱਕ ਮੋਬਾਈਲ ਦੀ ਦੁਕਾਨ ਚਲਾਉਣ ਵਾਲੇ ਵਿਅਕਤੀ ਨੂੰ ਇਹ ਮਹਿੰਗੇ ਮੋਬਾਈਲ ਫੋਨ ਵੇਚ ਦਿੰਦੇ ਸੀ ਤੇ ਉਹਨਾਂ ਵੱਲੋਂ ਤਿੰਨ ਲੋਕਾਂ ਨੂੰ ਹੁਣ ਗ੍ਰਿਫਤਾਰ ਕੀਤਾ ਗਿਆ ਹੈ ਤੇ ਅਜੇ ਤੱਕ ਇਹਨਾਂ ਕੋਲੋਂ ਖੋਹੇ ਗਏ 7 ਮੋਬਾਈਲ ਫੋਨ ਬਰਾਮਦ ਕੀਤੇ ਗਏ ਨੇ ਤੇ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਏਗਾ।
ਇਹ ਬਠਿੰਡਾ ਸ਼ਹਿਰ ਦੇ ਵਿੱਚ ਤੁਰੇ ਜਾਂਦੇ ਲੋਕਾਂ ਤੋਂ ਅਕਸਰ ਹੀ ਮੋਬਾਇਲ ਫੋਨ ਖੋਹੇ ਜਾਂਦੇ ਨੇ। ਇਸ ਲੜੀ ਦੇ ਵਿੱਚ ਮਾਨਯੋਗ SSP ਸਾਹਿਬ ਦੀਆਂ ਦਿਸ਼ਾ ਨਿਰਦੇਸ਼ ਦੇ ਤਹਿਤ ਸਪੈਸ਼ਲ ਚੈਕਿੰਗ ਕੀਤੀ। ਚੈਕਿੰਗ ਦੌਰਾਨ ਜਿਹੜਾ ਹੈਗਾ ਮੁਖਬਰੀ ਮਿਲੀ ਕਿ ਜਿਹੜੇ ਸ਼ਹਿਰ ਦੇ ਵਿੱਚ ਮੋਬਾਈਲ ਤੁਰ ਫਿਰ ਖੋਹੇ ਜਾਂਦੇ ਆ, ਤੁਰੇ ਜਾਂਦੇ ਵਿਅਕਤੀਆਂ ਤੋਂ, ਜਿਹੜੇ ਫੋਨ ਸੁਣਦੇ ਜਾਂਦੇ ਹੁੰਦੇ ਆ, ਉਹਨਾਂ ਦੇ ਕੰਨਾਂ ਨਾਲ ਲੱਗੇ ਹੁੰਦੇ ਆ, ਉਹਨਾਂ ਤੋਂ ਖੋਹ ਲੈਂਦੇ ਆ। ਉਹਨਾਂ ਬਾਰੇ ਇਤਲਾਹ ਮਿਲੀ ਕਿ ਗੁਰਤੇਜ ਸਿੰਘ ਉਰਫ ਨੋਨੀ ਅਤੇ ਖੁਸ਼ਪ੍ਰੀਤ ਸਿੰਘ ਉਰਫ ਮੰਗੂ, ਇਹ ਮਾਨ ਵਾਲੇ ਪਿੰਡ ਦੇ ਨੇ। ਇਹ ਸ਼ਹਿਰ ਦੇ ਵਿੱਚ ਮੋਬਾਈਲ ਫੋਨ ਜਿਹੜੇ ਆ ਖੋਹ ਕੇ ਲੈ ਜਾਂਦੇ, ਭੱਜ ਜਾਂਦੇ ਨੇ ਅਤੇ ਇਹਨਾਂ ਨਾਲ ਇੱਕ ਅੱਗੇ ਹਰਦੀਪ ਸਿੰਘ ਚੱਕ ਕੋਟ ਬਖਤੂ ਪਿੰਡ ਦਾ ਹੈਗਾ, ਉਹਦੀ ਦੁਕਾਨ ਹੈ, ਉਹ ਰਲਿਆ ਹੋਇਆ। ਇਹ ਫੋਨ ਖੋਹ ਕੇ ਅੱਗੇ ਉਹਨੂੰ ਦੇ ਦਿੰਦੇ ਆ, ਫਿਰ ਇਹ ਅੱਗੇ ਵੇਚ ਕੇ ਜਿਹੜਾ ਹੈਗਾ ਉਹਨੂੰ ਖੁਰਦ-ਬੁਰਦ ਕਰ ਦਿੰਦੇ ਮੋਬਾਈਲਾਂ ਨੂੰ। ਇਸ ਲੜੀ ਦੇ ਵਿੱਚ ਇਤਲਾਹ ਮਿਲਣ 'ਤੇ ਜਿਹੜਾ ਨਾਕਾਬੰਦੀ ਕੀਤੀ ਗਈ। ਨਾਕਾਬੰਦੀ ਦੌਰਾਨ ਇਹਨਾਂ ਤਿੰਨਾਂ ਬੰਦਿਆਂ ਨੂੰ ਕਾਬੂ ਕਰਕੇ ਸਮੇਤ ਇਹਨਾਂ ਵੱਲੋਂ ਮੋਟਰਸਾਈਕਲ ਜਿਹੜਾ ਵਰਤਿਆ ਜਾਂਦਾ ਸੀ ਲੁੱਟਾਂ ਖੋਹਾਂ ਕਰਨ ਦੇ ਵਿੱਚ, 7 ਕੁੱਲ ਮੋਬਾਈਲ ਖੋਹ ਕੀਤੇ ਹੋਏ ਬਰਾਮਦ ਹੋਏ ਨੇ ਇਹਨਾਂ ਪਾਸੋਂ।
Jagbani ਟੀਵੀ ਲਈ ਬੀਕੇ ਬਹਿਲ ਦੀ ਰਿਪੋਰਟ।